ਗੁਰੂ ਜੀ। ਮੇਰਾ ਅੱਜ ਵੀ ਤੂੰ, ਮੇਰਾ ਕੱਲ੍ਹ ਵੀ ਤੂੰ, ਮੇਰਾ ਅੱਜ ਵੀ ਤੂੰ, ਮੇਰਾ ਕੱਲ੍ਹ ਵੀ ਤੂੰ, ਮੇਰੀ ਸਾਰੀ ਮੁਸ਼ਕਲ ਦਾ ਹੱਲ ਵੀ ਤੂੰ। ਸੋ ਪਰਮਾਤਮਾ ਦਾ ਨਾਮ ਲੈਂਦੇ ਰਿਹਾ ਕਰੋ। ਪਰਮਾਤਮਾ ਹਰ ਥਾਂ ਵਸਦਾ। ਇਸ ਲਈ ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ ਓਏ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਮੁੱਲ ਕੰਮਾਂ ਦਾ ਪੈਂਦਾ ਗੋਰੇ ਚੰਮ ਦਾ ਨਹੀਂ, ਮੁੱਲ ਕੰਮਾਂ ਦਾ ਪੈਂਦਾ ਗੋਰੇ ਚੰਮ ਦਾ ਨਹੀਂ। ਓ ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਓਏ ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।